ਕੁਝ ਗੱਲਾਂ ਤੂੰ ਕਰੇਂ, ਕੁਝ ਗੱਲਾਂ ਮੈਂ ਕਰਾਂ, ਹੋਵੇ ਨਾ ਮੁਲਾਕਾਤ। ਆਹ ਦੇਖੋ ਜੀ, ਇਹ ਹੈਗੀ ਗ੍ਰੀਸ। ਅਸੀਂ ਹੈਗੇ ਗ੍ਰੀਸ ਦੇ ਵਿੱਚ, ਔਰ ਗ੍ਰੀਸ ਕੰਟਰੀ। ਔਰ ਰੰਗ ਮੇਰਾ ਥੋੜ੍ਹਾ ਜਿਹਾ ਕਾਲਾ ਹੋ ਗਿਆ ਕਿਉਂਕਿ ਸਮੁੰਦਰ ਦਾ ਨਮਕੀਨ ਪਾਣੀ ਇੱਧਰ। ਤੇ ਮੈਨੂੰ ਦੱਸਿਓ ਮੈਂ ਕਿੱਦਾਂ ਲੱਗਦਾ ਪਿਆ, ਕਲੀਨ ਸ਼ੇਵ। ਤੇ ਟਾਪੂ ਪੂਰਾ ਖਾਲੀ, ਦੇਖੋ ਸਭ ਗੋਰੇ ਗਏ ਇੱਥੋਂ, ਆਫ ਸੀਜ਼ਨ ਹੋ ਗਿਆ। ਦੇਖੋ ਇਹ ਜਾਂਦਾ ਪਿਆ ਜਹਾਜ਼। ਦੇਖੋ ਜੀ, ਸਾਨੂੰ ਘੁੰਮਣ ਆਏ ਸਾਨੂੰ ਕੀ ਮਿਲਿਆ, ਦੋ ਡੱਬੇ। ਇਹ ਚਾਹ ਪੱਤੀ ਹੈ ਫ੍ਰੀ ਦੇ ਵਿੱਚ। ਬੰਦੇ ਸਾਡੇ ਨਾਲ ਬੈਠੇ ਦੇਖੋ। ਇੱਥੇ ਕਿੱਥੇ ਗਿਆ ਇਹ? ਉਹ ਹਾਂ, ਚੰਦਰਮਾ ਥੋੜ੍ਹਾ ਥੱਲੇ ਹੀ ਰਹਿੰਦਾ ਇੱਥੇ, ਜ਼ਿਆਦਾ ਉੱਚਾ ਨਹੀਂ ਜਾਂਦਾ। ਸ਼ਾਮ ਕੁ ਜਿਹੀ ਨੂੰ ਤਾਂ ਐਨ ਥੱਲੇ ਬਿਲਕੁਲ ਆਇਆ ਹੁੰਦਾ, ਜ਼ਿਆਦਾ ਉੱਪਰ ਨਹੀਂ ਜਾਂਦਾ ਇੱਧਰ ਨੂੰ। ਲਓ ਜੀ, ਦੇਖੋ ਬੀਚ, ਇਹਨੂੰ ਕਹਿੰਦੇ ਆ ਸਨ ਸੈੱਟ ਪੁਆਇੰਟ, ਹੈ ਨਾ ਭਾਜੀ? ਇਹੀ ਹੈ ਨਾ? ਇੱਧਰ ਗੱਡੀਆਂ ਗੁੱਡੀਆਂ ਆ, ਉਹ ਦੇਖੋ ਕਿੰਨਾ ਸੋਹਣਾ ਸੂਰਜ ਆ। ਇੱਧਰ ਗੱਡੀਆਂ ਖੜ੍ਹੀਆਂ, ਬਿਲਕੁਲ ਖਾਲੀ, ਸਾਰੇ ਸਨਸੈਟ ਦਾ ਵਿਊ ਲੈ ਰਹੇ ਆ। ਐਵੇਂ ਇੱਧਰ ਬੈਠੇ ਆ ਕਿ ਲੋਕ ਰਿਲੈਕਸ। ਆ ਗਿਆ ਜੀ ਸਾਨੂੰ ਦੁਖੀ ਕਰਨ ਵਾਲਾ ਚੀਜ਼। ਪਾਮੇ, ਪਾਮੇ, ਚਲੋ, ਚਲੋ, ਜਲਦੀ ਚਲੋ। ਅਸੀਂ ਜਾ ਰਹੇ ਹਾਂ ਸਨਸੈਟ ਪੁਆਇੰਟ ਤੇ। ਦੇਖੋ, ਇਹ ਜਾ ਰਿਹਾ ਜੀ ਏਅਰਪੋਰਟ ਤੇ ਜਹਾਜ਼। ਦੇਖੋ ਕਿੰਨਾ ਸੋਹਣਾ, ਇਹਨੂੰ ਕਹਿੰਦੇ ਸਨਸੈਟ ਪੁਆਇੰਟ। ਸੂਰਜ ਜਿਹੜਾ ਆਪਣੀ ਲਾਸਟ ਕਿਰਨਾਂ ਦੇ ਉੱਤੇ ਆ। ਸ਼ਾਮ ਨੂੰ ਇਸ ਜਗ੍ਹਾ ਦੇ ਉੱਤੇ ਪੂਰਾ ਰਸ਼ ਲੱਗਿਆ ਹੁੰਦਾ ਗੋਰਿਆਂ ਦਾ। ਇੱਥੇ ਬਹਿ ਕੇ ਉਹ ਇਹ ਪੁਆਇੰਟ ਦੇ ਉੱਤੇ ਉਹ ਦੇਖਦੇ ਆ ਕਿ ਹੌਲੀ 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 ਸੂਰਜ ਡੁੱਬਦਾ ਇੱਦਾਂ। ਦੇਖੋ ਇੱਧਰੋਂ। ਅੱਛਾ, ਬੰਦਾ ਨਹਾ ਕੇ ਨਿਕਲਿਆ ਵਿੱਚੋਂ, ਜਿਹੜਾ ਕੌਫੀ ਪੀ ਰਿਹਾ। ਭਾਈ, ਇੰਨੇ ਠੰਡੇ ਪਾਣੀ ਨਹਾਉਂਗੇ ਤੁਸੀਂ? ਮੈਂ ਸਮੁੰਦਰ ਦੇ ਲਾਗੇ ਨਹੀਂ ਗਿਆ ਯਾਰ ਉੱਦਾਂ। ਹਾਂ, ਇਹਨਾਂ ਨੇ ਆਪ ਬਣਾਇਆ ਲੱਗਦਾ ਯਾਰ ਮੈਨੂੰ।
ਆਹ ਜਿਹੜਾ ਪਹਾੜ ਹੈ ਨਾ, ਸਾਡੇ ਏਅਰਪੋਰਟ ਤੋਂ ਮਤਲਬ ਪੂਰਾ ਲਾਗੇ ਦਿਖਦਾ ਆ। ਤੇ ਇਹਨੂੰ ਮੈਂ ਕਹਿੰਦਾ ਨਾ ਸ਼ਿਵਜੀ ਮਹਾਰਾਜ ਵਾਲਾ ਪਹਾੜ, ਜਿੱਦਾਂ ਕਿ ਨਿੱਕੇ ਹੁੰਦੇ ਅਸੀਂ ਫੋਟੋਆਂ ਤਸਵੀਰਾਂ ਦੇ ਵਿੱਚ ਦੇਖਦੇ ਸੀਗੇ ਨਾ, ਉੱਦਾਂ। ਉੱਪਰੋਂ ਜਹਾਜ਼ ਚਲ ਗਿਆ ਉਹ ਥੱਲੇ, ਤੇ ਜਿੱਦਾਂ ਕੈਲਾਸ਼ ਪਰਬਤ ਉੱਦਾਂ ਹੀ। ਭਾਜੀ, ਮੈਨੂੰ ਦੇਖ ਕੇ ਤੁਹਾਨੂੰ ਵੀ ਵੀਡੀਓ ਬਣਾਉਣ ਦਾ ਸ਼ੌਂਕ ਜਾਗ ਗਿਆ ਨਾ। ਵਧੀਆ ਵਧੀਆ ਬਣਾ ਲਓ ਯਾਰ, ਮੈਂ ਤਾਂ ਘਰੇ ਭੇਜ ਦੇਣੀ ਆ ਬਣਾ ਕੇ। ਦੇਖੋ ਭਾਈ ਜੀ, ਕੋਈ ਮੱਛੀ ਹੈਗੀ ਆ? ਦੇਖੋ ਪਾਣੀ ਦੇਖੋ ਕਿੰਨਾ ਸਾਫ਼ ਆ, ਐਨ ਇੱਕਦਮ ਕਲੀਅਰ ਵਾਟਰ ਆ। ਮੈਂ ਡਿੱਗਦਾ ਨਹੀਂ ਹੈਗਾ, ਤੁਸੀਂ ਹੈਗੇ ਨਾ ਰੌਲਾ ਪਾਉਣ ਲਈ। ਜਿੱਦਣ ਲਹਿਰਾਂ ਜ਼ਿਆਦਾ ਉੱਚੀਆਂ ਆਉਂਦੀਆਂ ਹੋਣੀਆਂ, ਉਦੋਂ ਤਾਂ ਨਹੀਂ ਆਉਂਦੇ ਹੋਣੇ ਲੋਕ ਇੱਧਰ। ਆ ਥੋੜ੍ਹੇ ਦਿਨ ਪਹਿਲਾਂ ਲਹਿਰਾਂ ਜ਼ਿਆਦਾ ਨਹੀਂ ਸੀ ਚੜ੍ਹਦੀਆਂ ਪਈਆਂ ਸੀ ਜ਼ਿਆਦਾ ਹੀ?
ਜਦੋਂ ਵੈਦਰ ਖਰਾਬ ਹੁੰਦਾ ਨਾ।
ਹਾਂ, ਤੁਹਾਨੂੰ ਠੰਡ ਲੱਗੀ ਉੱਦਾਂ ਕਿ ਨਹੀਂ? ਇੱਕ ਵਾਰੀ ਇੱਧਰੋਂ ਵੀ ਦੇਖ ਲਓ। ਇਹ ਦੇਖੋ, ਇੱਕਦਮ ਸ਼ਾਂਤ। ਇਹ ਜਿੱਦਾਂ ਉਹਨਾਂ ਨੇ ਥੋੜ੍ਹਾ ਜਿਹਾ ਪਾਣੀ ਜਿਹਾ ਬਲੌਕ ਕਰਕੇ ਤੇ ਝੀਲ ਬਣਾਈ ਆ, ਕਿਸ਼ਤੀਆਂ ਕੁਸ਼ਤੀਆਂ ਘੁੰਮਣ ਜਾਂਦੇ ਲੋਕੀ ਲੈ ਕੇ ਵਿੱਚ। ਉਧਰ ਨਹਾਉਣ ਲੱਗੇ ਹੋਏ ਆ ਬੰਦੇ।
ਪਏ ਨੇ ਸਾਰੇ।
ਉਹ ਦੇਖੋ ਜੀ, ਫਿਸ਼ਿੰਗ ਕਰਦੇ ਪਏ। ਦੇਖੋ ਸਮੁੰਦਰ, ਜਿਹੜਾ ਕੈਮਰਾ ਉਹ ਜਸਟੀਫਾਈ ਨਹੀਂ ਕਰ ਪਾ ਰਿਹਾ ਜੀ, ਇੰਨਾ ਸੋਹਣਾ ਆ। ਅੱਛਾ, ਇਹ ਆਪਣੇ ਉੱਥੋਂ ਇੰਨੇ ਪਹਾੜ ਨਹੀਂ ਦਿਖਦੇ, ਹੈ ਨਾ? ਇੱਥੋਂ ਸਾਰੇ ਪਹਾੜ ਦਿਖਦੇ, ਦੇਖੋ ਪੂਰੇ ਗੋਲ ਆ। ਆਹ ਦੇਖੋ, ਉਹ ਉੱਥੋਂ ਸ਼ੁਰੂ ਹੋ ਜਾਂਦਾ ਪਹਾੜ ਪੂਰਾ, ਦੇਖੋ। ਬਾਬਾ ਮੱਛੀਆਂ ਫੜਦਾ ਹੋਇਆ। ਆਹ ਇਹ ਸੁਪਰ ਮਾਰਕੀਟ ਤੇ ਕ੍ਰਿਸਮਸ ਦੀਆਂ ਤਿਆਰੀਆਂ ਹੋ ਰਹੀਆਂ। ਆਹ ਟਰੀ ਦੇਖੋ, ਸੁੰਨਮਸਾਨ ਕ੍ਰਿਤੀ।